ਨਹੀਂ। ਸੁਰਨਿੰਦਰ ਕੌਰ।
ਹਾਂ, ਹਾਂ ਜੀ।
ਸੁਰਨਿੰਦਰ।
ਸੁਖਦੇਵ ਕੌਰ।
ਹਾਂ, ਸੁਖਦੇਵ ਕੌਰ। ਕਿੰਨੇ ਘਰ ਸਿੱਖਾਂ ਦੇ ਇੱਥੇ?
45।
45। ਤੁਹਾਡਾ ਕੀ ਨਾਮ ਭੈਣ ਜੀ?
ਸਿਮਰਨ ਕੌਰ।
ਸਿਮਰਨ ਕੌਰ।
ਜੀ।
ਕਿ ਇਹਨਾਂ ਦਾ ਕੀ ਨਾਮ ਹੈ?
ਇਹਨਾਂ ਦਾ ਉੱਤਮ ਕੌਰ। ਉੱਤਮ ਕੌਰ।
ਉਹ ਉੱਤਮ ਸਿੰਘ, ਤੁਸੀਂ ਉੱਤਮ ਕੌਰ।
ਹਾਂ ਜੀ। ਉਹ ਭੈਣ ਭਰਾ ਹੈ।
ਭੈਣ ਭਰਾ ਹੈ। ਓਕੇ। ਦੋਸਤੋ, ਅਸੀਂ ਬਰਮਾ ਦੇ ਸ਼ਹਿਰ ਪਿਓਵੇ ਦੇ ਵਿੱਚ ਇਸ ਵੇਲੇ ਹੈਗੇ ਹਾਂ।
ਹਾਂ।
ਔਰ ਇੱਥੋਂ ਦਾ ਇਹ ਕਸਬਾ ਹੈ ਪੰਜਾਬੀ ਬਸਤੀ।
ਹਾਂ, ਹਾਂ, ਪੰਜਾਬੀ ਬਸਤੀ।
ਠੀਕ ਹੈ, ਪੰਜਾਬੀ ਬਸਤੀ ਦੇ ਵਿੱਚ ਅਸੀਂ ਆਏ ਹੋਏ ਹਾਂ। ਇਹ ਰਸਤਾ ਪੰਜਾਬੀ ਬਸਤੀ ਨੂੰ ਆਉਂਦਾ ਔਰ ਇਹ ਪੰਜਾਬੀ ਬਸਤੀ ਦੇ ਵਿੱਚ ਸਿੱਖ ਨੌਜਵਾਨ ਹੈ। ਕੀ ਨਾਂ ਕੀ ਤੁਹਾਡਾ?
ਗੁਰਦਿੱਤ ਸਿੰਘ।
ਗੁਰਦਿੱਤ ਸਿੰਘ।
ਹਾਂਜੀ, ਹਾਂਜੀ।
ਇਹ ਗੁਰਦਿੱਤ ਸਿੰਘ ਦਾ ਘਰ ਹੈ ਔਰ ਆਪਾਂ ਗੁਰਦਿੱਤ ਸਿੰਘ ਦੇ ਘਰੇ ਜਾਣ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ
ਆਸਤੇ ਕਰੇ, ਆਸਤੇ।
ਲਓ, thank you.
Thank you ਜੀ, thank you ਜੀ, ਕਰ ਬੇਟਾ।
ਇਹ ਦੋਸਤੋ ਗੁਰਦਿੱਤ ਸਿੰਘ ਦਾ ਘਰ ਆ, ਜੋ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹੈਗੇ ਆ ਔਰ ਪਰ ਜਿਹੜੇ ਇੱਥੇ ਆ ਕੇ ਇਹ ਆਪਣੇ ਪੰਜਾਬੀ ਬੋਲੀ ਗੁਰਮੁਖੀ ਨੂੰ ਭੁੱਲ ਗਏ ਨੇ ਕਿਉਂਕਿ ਕਾਫੀ ਸਾਲ ਹੋ ਗਏ ਨੇ। You are living from British rule?
ਹਾਂਜੀ।
Your grandfather came here?
ਨਹੀਂ।
ਓਕੇ। ਤਾਂ ਇਹਨਾਂ ਨੂੰ ਜਿਹੜੀ ਹੈਗੀ ਹੈ ਪੰਜਾਬੀ ਹੁਣ ਬਹੁਤ ਘੱਟ ਆਉਂਦੀ ਹੈ, ਇੱਕ ਅੱਧਾ ਸ਼ਬਦ ਕੋਈ ਕੋਈ ਟਾਵਾਂ ਟੱਲਾ ਆਉਂਦਾ ਔਰ ਹੁਣ ਇਹ ਬਿਲਕੁਲ ਬਰਮੀ ਰੰਗ ਦੇ ਵਿੱਚ ਰੰਗੇ ਗਏ ਨੇ। ਇਹ ਇਹਨਾਂ ਦਾ ਘਰ ਆ, ਤੁਸੀਂ ਦੇਖ ਰਹੇ ਹੋ। ਬਿਲਕੁਲ ਬਰਮੀ ਸਟਾਈਲ ਦੇ ਵਿੱਚ।
ਇਹ ਸਾਸੂ ਮਾਂ ਹੈ, ਮੇਰੇ ਘਰ ਵਾਲੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੁਹਾਡਾ ਕੀ ਨਾਂ ਹੈ ਜੀ? ਨੇਮ?
ਨਾਮ ਹੈ, ਨਾਮ ਹੈ। ਸੁਰਨਿੰਦਰ ਕੌਰ। ਸੁਰਨਿੰਦਰ।
ਸੁਰਨਿੰਦਰ ਕੌਰ।
ਹਾਂ, ਹਾਂ ਜੀ, ਹਾਂ ਜੀ।
ਵਨ ਸਪੀਕ। ਦੁਬਾਰਾ।
ਹਾਂ, ਹਾਂ।
ਦੁਬਾਰਾ ਬੋਲੋ। ਨੇਮ।
ਨਹੀਂ, ਨਾਮ ਹੈ ਜੋ।
ਨੇਮ।
ਨਹੀਂ, ਨਾਮ ਹੈ, ਨਾਮ ਹੈ, ਨਾਮ ਹੈ।
ਨਹੀਂ।
ਮੋ ਕਲਾ ਲੋ।
ਸੁਰਨਿੰਦਰ ਕੌਰ।
ਹਾਂ, ਹਾਂ ਜੀ।
ਸੁਰਨਿੰਦਰ ਕੌਰ।
ਸਾਸੂ ਮਾਂ ਦੇ ਨਾਮ, ਮੀ ਨਾਮ ਹੈ ਸੰਤ ਕੌਰ।
ਸੰਤ ਕੌਰ।
ਹਾਂ, ਹਾਂ ਜੀ।
ਇਹ ਇਹਨਾਂ ਗੁਰਦਿੱਤ ਸਿੰਘ ਦੀ ਸੱਸ ਹੈ, ਕੀ ਨਾਂ?
ਸਾਸੂ ਮਾਂ ਦੇ ਨਾਮ।
ਸੰਤ ਕੌਰ।
ਸੰਤ ਕੌਰ ਹੈ ਨਾ?
ਸੰਤ ਕੌਰ।
ਹਾਂ, ਹਾਂ।
ਪਰ ਦੋਸਤੋ, ਇਹ ਜਿਹੜੇ ਇਹਨਾਂ ਦਾ ਰਹਿਣ ਸਹਿਣ ਹੈ, ਉਹ ਬਿਲਕੁਲ ਬਰਮੀ ਹੋ ਗਿਆ ਔਰ ਇਹ ਇਹਨਾਂ ਦੀ ਪਿਆਰੀ ਜਿਹੀ ਬੱਚੀ। ਇਹਦਾ come, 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 come here.
ਹਾਂ, ਹਾਂ, ਹਾਂ।
Come here.
ਬੋਲ, ਬੋਲ।
Your name? Name?
Sukhdev, Sukhdev Kaur. ਹਾਂ, ਹਾਂ, ਹਾਂ। ਹਾਂ, ਹਾਂ। ਹਾਂ, ਸੁਖਦੇਵ ਕੌਰ। ਚੰਗੀ ਤਰ੍ਹਾਂ ਕਰ।
ਚੰਗੀ ਤਰ੍ਹਾਂ ਕਰ। ਸੁਖਦੇਵ ਕੌਰ।
ਹਾਂ, ਸੁਖਦੇਵ ਕੌਰ।
ਹਾਂ, ਹਾਂ।
ਬੱਚੀ ਦਾ ਨਾਂ ਦੋਸਤੋ ਸੁਖਦੇਵ ਕੌਰ।
ਹਾਂ।
ਇਹ ਤੁਸੀਂ ਦੇਖ ਰਹੇ ਹੋ।
ਹਾਂ, ਬੇਟਾ, ਦੇਖ ਲੈ।
ਸੁਖਦੇਵ ਕੌਰ।
ਸੁਖਦੇਵ ਕੌਰ। ਹਾਂ, ਹਾਂ।
ਇੱਕ ਹੀ ਬੱਚਾ, ਇੱਕ ਬੱਚਾ?
ਇੱਕ ਹੀ ਹੈਗੇ।
ਓਕੇ, ਇਹ ਬੱਚਾ ਵੀ ਦੇਖ ਰਹੇ ਹੋ ਔਰ ਮੂੰਹ ਦੇ ਉੱਤੇ ਇਹਨਾਂ ਨੇ ਵੀ ਉਹ ਲਗਾਇਆ ਹੋਇਆ ਚੰਦਨ ਦਾ ਲੇਪ। ਔਰ ਇਹ ਇਹਨਾਂ ਦੀ ਮਿਸਿਸ ਔਰ ਇਹਨਾਂ ਦੀ ਸੱਸ ਔਰ ਇਹ ਇਹਨਾਂ ਦਾ ਘਰ।
ਹਾਂ।
ਆਸ਼ੂਤੋਸ਼ ਜੀ, ਅਸੀਂ ਇਸ ਵੇਲੇ ਬਰਮਾ ਦੇ ਸ਼ਹਿਰ ਪਿਓਵੇ ਦੇ ਵਿਖੇ ਹਾਂ। ਪਿਓਵੇ?
ਨਹੀਂ, ਯੋਂਗੋਂ।
ਜੋਂਗੋਂ।
ਯੋਂਗੋਂ, ਯੋਂਗੋਂ।
ਇਹ ਜੋਂਗੋਂ ਹੈ ਪਿਓਵੇ ਦੇ ਨੇੜੇ।
ਹਾਂ, ਦੇ ਨੇੜੇ ਦੇ।
ਪਿਓਵੇ ਦੇ ਨੇੜੇ ਹੈ ਜੋਂਗੋਂ ਔਰ ਇਹ ਪੰਜਾਬੀ ਬਸਤੀ।
ਹਾਂ, ਪੰਜਾਬੀ ਬਸਤੀ।
ਕਿੰਨੇ ਘਰ ਸਿੱਖਾਂ ਦੇ ਇੱਥੇ?
45।
45, 40-50 ਇੱਥੇ ਜਿਹੜੇ ਹੈਗੇ ਨੇ ਸਿੱਖਾਂ ਦੇ ਘਰ ਨੇ। ਔਰ they all are
ਸਾਰੇ ਪੰਜਾਬੀ ਹਨ।
ਓਕੇ। ਇਹ ਦੋਸਤੋ ਸਾਰੇ ਜਿਹੜੇ ਇਹਨਾਂ ਦੇ ਕਹਿਣ ਦੇ ਮੁਤਾਬਕ, ਗੁਰਦਿੱਤ ਸਿੰਘ ਦੇ ਮੁਤਾਬਕ ਇਹ ਸਾਰੇ ਪੰਜਾਬੀ ਨੇ। ਇੱਕ ਆਹ ਨਿੰਨੀ ਜਿਹੀ ਬੱਚੀ ਸੁਖਦੇਵ ਕੌਰ ਹੁਣੇ ਦੇਖੋ ਮੇਰਾ ਫਿਕਰ ਕਰ ਰਹੀ ਹੈ ਕਿ ਅੰਕਲ ਨੇ ਲੰਘਣਾ ਇੱਥੋਂ ਦੀ, ਤਾਂ ਕਿ ਡਿੱਗ ਨਾ ਜਾਵੇ, ਇਸ ਲਈ ਇਹ, ਹਾਂ, ਛੱਡ ਦਿਓ, ਛੱਡ ਦਿਓ, ਛੱਡ ਦਿਓ। ਹਾਂ। ਤੇ ਇਹ ਜਿਹੜਾ ਹੈਗਾ ਫਿਕਰ ਕਰ ਰਹੀ ਹੈ ਕਿ ਡਿੱਗ ਨਾ ਜਾਵੇ ਤਾਂ ਫੱਟੇ ਨੂੰ ਫੜਦੀ ਆ।
ਉਧਰ ਜਾ ਕੇ ਲੰਗਰ ਛਕਣਾ।
ਹਾਂ, ਹਾਂ, ਹਾਂ।
ਗੁਰਦੁਆਰਾ ਸਾਹਿਬ।
ਹਾਂ। Thank you Sidhu Neelam ਰਾਜ ਜੀ, ਮਿਹਰਬਾਨੀ। ਔਰ ਮੈਂ ਇਹ ਤੁਸੀਂ ਸਾਰੇ ਦੇਖਦੇ ਹੋ, ਇਹ ਸਾਰੇ ਘਰ ਜੋ ਹੈਗੇ ਨੇ, ਇਹ ਪੰਜਾਬੀਆਂ ਦੇ ਨੇ। ਇੱਧਰ ਵੀ ਪੰਜਾਬੀ ਹੈ?
ਹਾਂ, ਹਾਂ, ਹਾਂ ਜੀ, ਹਾਂ ਜੀ।
ਇੱਧਰ ਵੀ ਸਾਰੇ ਜਿਹੜੇ ਪੰਜਾਬੀ ਰਹਿ ਰਹੇ ਨੇ।
ਸਾਰੇ ਪੰਜਾਬੀ ਹੈ।
ਇਹ ਸਾਰੇ ਘਰ ਪੰਜਾਬੀਆਂ ਦੇ ਨੇ ਦੋਸਤੋ।
ਹਾਂ।
ਪਰ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ,
40-5 ਹੈਗਾ।
40-50 ਘਰ ਹੈਗੇ ਆ।
ਹਾਂ, ਹਾਂ।
ਜਿਹੜੇ ਆਪਣੀ SGPC ਔਰ ਪੰਜਾਬ ਸਰਕਾਰ ਜੋ ਕੰਮ ਇਹਨਾਂ ਨੂੰ ਕਰਨਾ ਚਾਹੀਦਾ, ਉਹ ਇਹ ਬਿਲਕੁਲ ਨਹੀਂ ਕਰ ਰਹੇ। ਔਰ ਇਹਨਾਂ ਤੋਂ ਆਪਣੀ ਸਿਆਸਤ ਜਿਹੜੀ ਹੈਗੀ, SGPC ਤੋਂ ਆਪਣੀ ਸਿਆਸਤ ਔਰ ਪੰਜਾਬ ਸਰਕਾਰ ਤੋਂ ਆਪਣੀ ਸਿਆਸਤ ਲੋਟ ਨਹੀਂ ਆ ਰਹੀ। ਪਰ ਤੁਸੀਂ ਦੇਖ ਰਹੇ ਹੋ ਕਿ ਇਹ ਜੋ ਸਿੱਖ ਪਰਿਵਾਰ ਨੇ, ਪੰਜਾਬੀ ਪਰਿਵਾਰ ਨੇ, ਇਹ ਦੂਰ ਹੋ ਗਏ ਨੇ ਪੰਜਾਬੀ ਮਾਂ ਬੋਲੀ ਤੋਂ ਔਰ ਗੁਰਮੁਖੀ ਤੋਂ। ਔਰ ਪਰ ਫਿਰ ਵੀ ਦਿਲ ਦੇ ਵਿੱਚ ਇਹਨਾਂ ਦੇ ਜਿਹੜਾ ਹੈਗਾ ਉਹ ਸਿੱਖ ਧਰਮ ਵਸਿਆ ਹੋਇਆ। ਤੁਸੀਂ ਟੀ-ਸ਼ਰਟ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਓਪਨਿੰਗ ਸੈਰੇਮਨੀ, ਮੌਂਕੋਂਗ।
ਮਾਈ ਕੈਂਗ।
ਮਾਈ ਕੈਂਗ।
ਉਹ ਸ਼ਾਨੀ ਵਾਲੇ।
ਮਾਈ ਕੈਂਗ ਸ਼ਨੀਵਾਰ।
ਉਹ ਸ਼ਾਨੀ ਵਾਲੇ।
ਓਕੇ, ਤਾਂ ਇਹ ਦੇਖੋ ਤੁਸੀਂ ਦੇਖ ਰਹੇ ਹੋ ਔਰ ਇੱਥੇ ਜਿਹੜਾ ਹੈਗਾ, where is ਪਗੜੀ?
ਪਗੜੀ ਹੈ।
ਬੰਨ੍ਹਣ ਨਹੀਂ ਦਿੰਦੇ?
बना है, वो कभी कभी पटका बनता है।
ਔਰ ਨਾਗਰਿਕਤਾ ਮਿਲ ਗਈ, ਸਿਟੀਜ਼ਨ?
हाँ।
ਫਿਰ ਮਿਲ ਗਿਆ ਸਿਟੀਜ਼ਨ ਕਾਰਡ?
हाँ।
ਤਾਂ ਇਹ ਦੋਸਤੋ ਨਾਲ ਗੁਰਦੁਆਰਾ ਸਾਹਿਬ ਹੈ ਔਰ ਇਹ ਤੁਸੀਂ ਸਾਰੇ ਦੇਖ ਰਹੇ ਹੋ ਨਾਲ ਪੰਜਾਬੀ ਬਸਤੀ। ਇਹ Burma ਹੈ ਜੀ, ਆਸ਼ੂਤੋਸ਼ ਜੀ, Myanmar. ਇਹ ਵੀ ਸਿੱਖ ਫੈਮਿਲੀ ਨੇ ਜੋ ਇਹ ਗੱਡੀ ਤੇ ਅਲਾਂਟਰਾ ਤੇ ਜਾ ਰਹੇ ਨੇ। ਹਰ ਵਰਗ ਦੇ ਲੋਕ ਨੇ। ਸਰਕਾਰਾਂ ਨੂੰ ਬਿਲਕੁਲ ਪੰਜਗਰਾਈਂ ਜੀ ਧਿਆਨ ਦੇਣਾ ਚਾਹੀਦਾ ਹੈ ਕਿ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਮੇਨ ਕੰਮ ਜੋ ਹੈ ਐਸਜੀਪੀਸੀ ਦਾ ਹੈ, ਐਸਜੀਪੀਸੀ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਅਗਰ ਸਿੱਖ ਪਰਿਵਾਰ ਹੁੰਦੇ ਹੋਏ ਕੋਈ ਪੰਜਾਬੀ ਤੋਂ ਦੂਰ ਹੁੰਦਾ ਹੈ, ਗੁਰਮੁਖੀ ਤੋਂ ਦੂਰ ਹੁੰਦਾ ਹੈ, ਤਾਂ ਇਹ ਸਿੱਧਮ ਸਿੱਧੀ ਨਲਾਇਕੀ ਜਿਹੜੀ ਹੈਗੀ ਆ ਉਹ ਐਸਜੀਪੀਸੀ ਦੀ ਹੈ। ਇਹਨਾਂ ਦੇਖੋ ਸਿੱਖ ਪਰਿਵਾਰਾਂ ਨੇ ਅਜੇ ਤੱਕ ਆਪਣਾ ਜੋ ਰੂਪ ਹੈ ਉਹ ਸਿੱਖੀ ਸਰੂਪ ਰੱਖਿਆ ਹੋਇਆ, ਪਰ ਐਸਜੀਪੀਸੀ ਦੀ ਨਲਾਇਕੀ ਦੇ ਕਾਰਨ ਇਹ ਜਿਹੜੇ ਹੈਗੇ ਨੇ ਸਾਡੀ ਮਾਤ ਭਾਸ਼ਾ ਤੋਂ ਦੋਸਤੋ ਦੂਰ ਹੋ ਗਏ ਨੇ। ਮੈਂ ਕੋਸ਼ਿਸ਼ ਕਰਾਂਗਾ ਕਿ ਸਰਕਾਰ ਤੱਕ ਜਿਹੜੀ ਹੈਗੀ ਹੈ ਔਰ ਐਸਜੀਪੀਸੀ ਤੱਕ ਇਹਨਾਂ ਦੀ ਆਵਾਜ਼ ਪਹੁੰਚਾਈ ਜਾਵੇ। Mio, where they all?
They are having the lunch inside.
Oh. You?
No.
You also take? Don't like Indian food?
Yeah.
ਇਹਨਾਂ ਨੇ, ਇਹ ਵੀ ਸਿੱਖ ਪਰਿਵਾਰ ਨੇ ਦੋਸਤੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੀ ਸਿੱਖ ਹੋ? ਨਾਂ ਕੀ ਨਾਂ ਤੁਹਾਡਾ? ਨਾਂ? ਨੇਮ? ਨੇਮ? ਨੇਮ, ਨੇਮ? ਪੰਜਾਬੀ ਹੈ? ਓਕੇ, ਪੰਜਾਬੀ ਹੈਗੀਆਂ ਨੇ ਕੁੜੀਆਂ, ਪਰ ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ। Only Burmese? Only Burmese? Only Burmese.
ਜੀ।
Okay, no English, no Punjabi?
No English, no Punjabi.
Oh.
Burmese.
It is your daughter?
ਨਹੀਂ।
Okay. Oh, Punjabi family?
ਜੀ, ਪੰਜਾਬੀ family.
Okay, thank you.
ਬਸ ਜੀ, ਸਾਰੇ ਪੰਜਾਬੀ।
ਸਾਰੇ ਪੰਜਾਬੀ ਹੈ?
ਜੀ।
ਓਕੇ। ਤੁਹਾਡਾ ਕੀ ਨਾਮ ਭੈਣ ਜੀ?
ਸਿਮਰਨ ਕੌਰ।
ਸਿਮਰਨ ਕੌਰ।
ਜੀ।
ਓਕੇ, ਇਹਨਾਂ ਦਾ ਕੀ ਨਾਮ ਹੈ?
ਇਹਨਾਂ ਦਾ ਉੱਤਮ ਕੌਰ। ਉੱਤਮ ਕੌਰ।
ਉਹ ਉੱਤਮ ਸਿੰਘ, ਤੁਸੀਂ ਉੱਤਮ ਕੌਰ।
ਹਾਂ ਜੀ।
မောင်နှမတော်တယ်။
ဟို ਭੈਣ ਭਰਾ ਹੈ।
ਭੈਣ ਭਰਾ ਹੈ, ਓਕੇ। ਦੋਸਤੋ, ਜੋ ਤੁਹਾਨੂੰ ਪਹਿਲਾਂ ਮਿਲਾਏ ਸੀ ਉੱਤਮ ਸਿੰਘ, ਇਹ ਉਹਨਾਂ ਦੀ ਸਿਸਟਰ ਹੈ, ਇਹਨਾਂ ਦਾ ਨਾਮ ਵੀ ਉੱਤਮ ਕੌਰ ਹੈ। ਤੇ ਇਹ ਵੀ ਇੱਥੇ ਜੋ ਸਿੱਖ ਫੈਮਿਲੀ ਰਹਿੰਦੀਆਂ ਨੇ, ਉਹਨਾਂ ਦੇ ਇੱਥੇ ਰਹਿ ਰਹੇ ਨੇ। ਤਾਂ thank you ਦੋਸਤੋ, ਫਿਰ ਤੁਹਾਨੂੰ ਹੋਰ ਕਰਾਵਾਂਗੇ ਰਾਬਤਾ ਸਿੱਖ ਪਰਿਵਾਰਾਂ ਦੇ ਨਾਲ। ਤੇ ਹੁਣ ਆ ਤੁਸੀਂ ਦੇਖੋ, ਇੱਥੇ ਲੰਗਰ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਿਹਾ ਹੈ ਔਰ ਪੰਜਾਬੀ ਐਡਵੈਂਚਰ ਦੇ ਸਾਰੇ ਸਾਥੀ ਜਿਹੜੇ ਹੈਗੇ ਨੇ, ਖਾਣਾ ਲੈ ਰਹੇ ਨੇ।
ਬਾਬਾ ਜੀ, ਲੰਗਰ ਕਾਹਦਾ ਸੀ? ਮੈਂ ਕਹਿਣਾ ਲਹਿਰੀ ਸਾਹਿਬ, ਇਹ ਧੰਨਵਾਦ ਕਰੀਏ ਇਹਨਾਂ ਪਰਿਵਾਰਾਂ ਦਾ ਕਿ ਲੰਗਰ ਆਪਣੇ ਲਈ ਇਹ ਕਿਵੇਂ ਬਣ ਗਿਆ। ਸੇਵਾ ਕਰਨ ਆਇਆ ਸੀ, ਸਾਰੇ ਪਰਿਵਾਰ ਇਹ ਸੇਵਾ ਕਰਨ ਆਏ ਸੀ ਤੇ ਆਪਦਾ ਖਾਣਾ ਲੰਗਰ ਬਣਾ ਕੇ ਲਿਆਏ ਤਾਂ ਇਹ ਲੰਗਰ ਦੇ ਉੱਤੇ ਆਪਣੀ ਮੋਹਰ ਲਾ ਦਿੱਤੀ।
ਲਓ, ਮੈਂ ਲੈਣਾ
ਬਹੁਤ ਖੁਸ਼ ਹਾਂ ਅਸੀਂ।
ਲੈ ਰਿਹਾ।
ਨਹੀਂ, ਤੁਸੀਂ ਲੋਕ ਖਾ ਸਕਦੇ, ਅਸੀਂ ਲੋਕ ਖੁਸ਼ ਹੁੰਦੇ ਨਹੀਂ। ਚੌਲ ਦਾ ਟਾਈਮ ਪਹੁੰਚ ਗਿਆ ਤਾਂ ਅਸੀਂ ਨਾ ਇਹ ਸੇਵਾ ਕਰਨਾ ਜ਼ਰੂਰੀ ਹੈ ਨਾ। ਨਹੀਂ, ਜ਼ਰੂਰੀ ਕੰਮ ਹੈ। ਨਹੀਂ ਜੇ ਟਾਈਮ ਪਹੁੰਚ ਗਿਆ, ਲੰਗਰ ਦਾ ਕੰਮ ਪਹੁੰਚੀ ਸੀ ਨਾ।
ਚੌਲ ਦਾ ਇਹੀ ਟਾਈਮ, ਪਾਣੀ ਦਾ ਟਾਈਮ ਪਾਣੀ, ਚੌਲ ਦੇ ਟਾਈਮ ਚੌਲ।
ਨਹੀਂ ਨਾ, ਚੌਲ ਦੇ ਟਾਈਮ ਦਾ ਨਹੀਂ, ਚਾਹ ਦੇ ਚਾਹ ਪਕਾਣਾ
ਇਹ ਇੱਥੇ ਮੈਡਮ ਨੇ
ਕੋਈ ਰਾਤ ਨੂੰ
ਸੀਗਾ।
ਸਤਵੰਤ ਕੌਰ, ਜੋ ਸਭ ਤੋਂ ਪਹਿਲਾਂ ਸਾਨੂੰ ਇੱਥੇ ਮਿਲੇ ਸੀਗੇ।
ਆ ਜਾਵੇ, ਉਹਨਾਂ ਨੂੰ ਵੀ ਭਾਈ ਗੁਰੂ ਸਾਹਿਬ ਕੇ ਰੱਖ
ਜੀ।
ਤਾਂ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਸਾਰੇ ਪੰਜਾਬੀ ਐਡਵੈਂਚਰ ਦੇ ਵੱਲੋਂ, ਤੇ ਤੁਸੀਂ ਜਿਹੜਾ ਇਹ ਮਾਣ ਨੂੰ ਇੰਨਾ ਮਾਣ ਬਖਸ਼ਿਆ ਔਰ ਸਿੱਖੀ ਨੂੰ ਇੱਥੇ ਜਿਹੜਾ ਇਹ ਜਿੰਦਾ ਰੱਖਿਆ ਹੋਇਆ।
ਜੀ। ਅੱਛਾ।
ਹਾਂ, thank you.
ਜੀ।
ਔਰ
ਬਾਬੇ ਨਾਨਕ 20 ਰੁਪਏ ਲੈ ਕੇ ਵਪਾਰ ਕਰਨ ਗਏ ਸੀ।
ਜੀ।
ਜੀ।
ਉਹ ਸਾਧੂਆਂ ਨੂੰ ਖਵਾਏ।
ਜੀ।
ਤੇ ਤੁਸੀਂ ਆਪਣੇ ਲਈ ਖਾਣਾ ਲੈ ਕੇ ਆਏ ਤੇ ਰਾਹੀਆਂ
ਸਾਨੂੰ ਧੱਕੇ ਨਾਲ ਖਵਾਇਆ। ਸਾਨੂੰ ਲੱਗ ਰਿਹਾ ਸੀ, ਸਾਨੂੰ ਇਹ ਲੱਗ ਰਿਹਾ ਸੀ ਵੀ ਕਿਉਂਕਿ ਨੈਚੁਰਲੀ ਗੱਲ ਹੈ, ਸਾਨੂੰ ਇਹ ਲੱਗ ਰਿਹਾ ਸੀ ਵੀ ਅਸੀਂ ਤੁਹਾਨੂੰ ਤਕਲੀਫ ਦੇਵਾਂਗੇ ਵੀ ਅਸੀਂ ਪਰ ਤੁਸੀਂ
ਨਹੀਂ, ਕੀ ਤਕਲੀਫ ਹੈ?
ਕਟੌੜਾ ਸਾਹਿਬ, ਇਹ ਜਗ੍ਹਾ ਜਿਹੜੀ ਹੈਗੀ ਹੈ Burma ਦੇ ਵਿੱਚ ਹੈ, ਪਿਓਵੇ ਸ਼ਹਿਰ ਨਾਲ ਔਰ ਤੋਂ ਜਿਹੜਾ ਹੈਗਾ 5 ਕਿਲੋਮੀਟਰ ਦੇ, ਕੋਈ ਖਾ ਲਿਆ ਖਾਣਾ?
ਵੱਡਾ ਸਾਲ ਸਾਡੇ ਕੋਲ ਕਿ ਤੁਸੀਂ ਬਹੁਤ ਹੌਸਲਾ ਕੀਤਾ ਹੈ, ਅਦਰਵਾਈਜ਼ ਨਹੀਂ ਹੋ ਸਕਦਾ।
5 ਕਿਲੋਮੀਟਰ ਦੇ ਇਹ ਜਗ੍ਹਾ ਹੈਗੀ ਹੈ। ਇਹ ਜਗ੍ਹਾ ਦਾ ਕੀ ਨਾਂ ਇੱਥੋਂ ਦਾ?
ਚੌਟੈਂਗ।
ਤੁਸੀਂ 10 ਮਿੰਟ
ਚੌਟੈਂਗ।
ਹਾਂ, ਜੋ ਚੌਟੈਂਗ ਬਸਤੀ।
ਚੌਟੈਂਗ ਬਸਤੀ।
ਜੀ।
ਇਹ ਚੌਟੈਂਗ ਬਸਤੀ ਹੈ, ਇੱਥੇ ਸਾਰੇ ਜੋ 40-50 ਘਰ ਨੇ, ਸਾਰੇ ਸਿੱਖ ਪਰਿਵਾਰ ਦੇ ਨੇ।
ਅਸੀਂ ਵੀ ਗਏ ਨੇ ਕੱਲ ਗੁਰਦੁਆਰੇ ਦੇ ਅਸੀਂ
ਤੇ ਆਹ ਦੋਸਤੋ, ਖਾਣਾ ਇੱਥੇ ਤੁਸੀਂ ਦੇਖ ਰਹੇ ਹੋ ਔਰ ਲੰਗਰ ਜਿਹੜਾ ਹੈ ਗੁਰਦੁਆਰਾ ਸਾਹਿਬ
ਨਹੀਂ।
ਇਹ ਮਿਲਟਰੀ ਵਾਲੀ ਜਗ੍ਹਾ ਹੈ।
ਦੇ ਵਿੱਚ ਹੈ।
ਅਗਲੇ ਸਾਲ ਆਵਾਂਗੇ ਜਾਂ ਮਤਲਬ
ਪਹਿਲੇ ਮਿਲਟਰੀ ਵਾਲੀ ਜਗ੍ਹਾ ਹੈ।
ਅੱਛਾ, ਮਿਲਟਰੀ ਦੀ ਜਗ੍ਹਾ ਹੈ।
ਜੀ।
ਦੁਬਾਰੇ ਵਾਪਸ ਆਵਾਂਗੇ, ਸਾਨੂੰ ਪਤਾ ਲੱਗ
ਮਿਲਟਰੀ ਦੀ ਜਗ੍ਹਾ ਹੈ।
ਅੱਜ ਤੋਂ ਜੀ ਇਹਨਾਂ ਨੂੰ ਤਾਂ ਬ੍ਰਿਟਿਸ਼ ਰੂਲ ਦੇ ਵੇਲੇ ਦੇ ਰਹਿ ਰਹੇ ਨੇ।
ਉਸ ਟਾਈਮ ਤੋਂ
ਇੱਥੇ ਆ ਜਾ, ਆ ਜਾ। ਹੋ ਗਈ ਸਫਾਈ?
ਆਓ ਚਲੋ, ਉਹ ਇੱਕ ਦੋ ਬੁੜੀਆਂ ਹੈਗੀਆਂ, ਤੁਸੀਂ ਮੁਲਾਕਾਤ ਦੇਖਣੇ ਤਾਂ ਦੇਖੋ।
ਇੱਕ ਮਿੰਟ, ਇੱਕ ਮਿੰਟ।
ਆਓ ਚਲੋ।
ਖਾਣਾ ਖਾ ਲਾ ਮੈਂ। ਮੈਨੂੰ ਦਿਓ ਇੱਕ ਮਿੰਟ, ਇੱਕ ਪਲੇਟ।
ਹਾਂ, ਇਹਦੇ ਵਾਸਤੇ ਜਾਓ।
ਆ ਪਲੇਟ ਦੇ।
ਨਹੀਂ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਉਹ ਦੇ ਦੇਣਾ ਹੈ ਨਾ, ਹੈ ਨਾ।
ਹਾਂ, ਕੋਈ ਨਹੀਂ, ਜਿਹੜੀ ਮਰਜ਼ੀ ਹੋਵੇ।
ਇੱਕ
ਇੱਕ ਅਰਦਾਸ ਕਰ। ਹਾਂ ਹਾਂ, ਚਲੋ।
ਅਰਦਾਸ ਕਰਨੀ।
ਹਾਂ ਹਾਂ।
ਹਾਂ, ਮੈਂ ਖਾਣਾ ਖਾਣਾ, ਮੈਂ ਖਾਣਾ, ਮੈਂ ਖਾਣਾ ਖਾਣਾ 2 ਮਿੰਟ।
ਠੀਕ ਹੈ, ਚੁੰਨੀ ਹੋ ਜੂਗਾ ਪਾਵਾਂ ਤਾਂ ਕੁ ਚੰਗਲਾ ਵੀ।
ਜਾਓ, ਮੈਂ ਲਾਈ।
ਤੁਹਾਨੂੰ ਬੁੜੀਆਂ ਨਾਲ ਵੀ ਮੁਲਾਕਾਤ ਕਰ ਦਿੰਦੇ।
ਹਾਂ, ਬਿਲਕੁਲ।
ਤਿੰਨ ਚਾਰ ਬੁੜੀਆਂ ਹੈਗੀਆਂ।
ਠੀਕ ਹੈ, ਬਿਲਕੁਲ ਜੀ।
ਕੱਲ੍ਹ ਨੂੰ ਬਾਈ ਬੁੜੀਆਂ ਮਰ ਗਈਆਂ ਤਾਂ।
ਇਹ ਪੇਜ ਤੋਂ ਬਿਲਕੁਲ।
ਪਰਸਨਲ ਹੈ।
ਥੋੜਾ ਥੋੜਾ ਥੋੜਾ।
ਥੋੜਾ
ਆਸ਼ੂਤੋਸ਼ ਗੋਇਲ ਜੀ, ਸਤਿ ਸ਼੍ਰੀ ਅਕਾਲ।
ਗਰਮ ਹੈ।
ਇਹ ਜਸਵਿੰਦਰ ਸਿੰਘ ਜੀ ਸਾਡੇ
ਨਹੀਂ, Burma ਦਾ ਲਫਾ ਤੋਂ ਬੋਲਦੇ ਨੇ।
ਬਠਿੰਡਾ ਤੋਂ, ਜਸਪਾਲ ਸਿੰਘ ਜੀ,
ਤੇ ਦਾਲ।
ਬਲਵਿੰਦਰ ਸਿੰਘ ਚੱਠਾ ਸਾਹਿਬ, ਹਰਚੰਦ ਸਿੰਘ ਜੀ ਤੇ ਰਘਵੀਰ ਸਿੰਘ ਖਹਿਰਾ ਜੀ।
ਤੁਹਾਨੂੰ ਨਾਗਰਿਕਤਾ ਮਿਲੀ, ਨਾਗਰਿਕਤਾ? ਹਾਂ, ਸਿਟੀਜ਼ਨਸ਼ਿਪ ਮਿਲੀ ਹੋਈ ਹੈ ਤੁਹਾਨੂੰ?
ਸਿਟੀਜ਼ਨਸ਼ਿਪ ਮਿਲੀ ਨਹੀਂ ਸਾਰਿਆਂ ਦੀ। ਸਿਟੀਜ਼ਨਸ਼ਿਪ ਹੈ ਨਾ, ਇੱਥੇ ਰਹਿਣ ਵਾਲਿਆਂ ਦੀ।
Burma ਦੀ, Burma ਦੀ।
ਹਾਂ, ਹੈ, ਹੈ। ਸਿਟੀਜ਼ਨਸ਼ਿਪ ਨਾ ਹੋਵੇ ਤਾਂ ਨਹੀਂ ਹੁੰਦਾ ਇਹ ਲੋਕ। FRC ਵਾਲੇ ਨਹੀਂ ਹੋ ਸਕਦੇ।
ਦੁਪੱਟਾ ਲੈ ਲਓ। ਹਾਂ।
ਕਹੂੰਗੀ ਸਿਰ ਨੰਗਾ ਹੈ, Burma ਦੀ ਆਈ।
ਨਹੀਂ, ਨਹੀਂ।
ਇੰਡੀਆ ਵਾਲਿਆਂ ਬੋਲਣ।
ਸਮਝ ਸਕਦੇ, ਸਮਝ ਸਕਦੇ ਹਾਂ।
ਨਹੀਂ, ਚਲੋ ਇੱਥੋਂ ਦਾ।
ਅਸੀਂ ਇੰਡੀਆ ਗਏ ਤਾਂ ਨਾ ਸਿਰ ਦੇ ਉੱਤੇ ਕੱਪੜਾ ਲੈ ਕੇ ਅਸੀਂ ਜਾਣਾ ਪੈਂਦਾ ਸੀ।
ਇੱਥੋਂ ਦਾ ਜੋ ਟ੍ਰੈਂਡ ਹੈਗਾ ਤਾਂ ਉੱਥੋਂ ਦਾ ਹੀ ਹੈ ਨਾ।
ਨਹੀਂ, ਉਹ ਫਰਕ ਪੈ ਜਾਂਦਾ।
ਹਾਂ ਨਾ, ਇੱਥੇ ਨਹੀਂ ਆਤਾ।
ਜਿਹੋ ਜਿਹਾ ਦੇਸ਼ ਹੋਏਗਾ, ਫੇਸ
ਜੀ, ਠੀਕ ਹੈ, ਠੀਕ ਹੈ।
ਚਲੋ, ਬਹੁਤ ਵਧੀਆ।
ਠੀਕ ਹੈ, ਠੀਕ ਹੈ।
ਆਸ਼ੂਤੋਸ਼ ਗੋਇਲ ਜੀ, ਬਿਲਕੁਲ ਬੁੱਕ ਦਾ ਰੂਪ ਦੇ ਰਹੇ ਹਾਂ ਤੇ ਬੁੱਕ ਦਾ ਨਾਮ ਵੀ ਈਵਨ ਰੱਖਿਆ ਹੋਇਆ ਹੈ। ਬਾਕੀ ਬਹੁਤ ਜਲਦੀ ਡੇਟ
ਕਿੱਥੇ?
ਵੀ ਦੱਸ ਦਿੱਤਾ ਜਾਏਗਾ। ਵੈਸੇ ਉਹਦਾ ਨਾਮ ਹੈ ਬੁਲਟਨਾਮਾ।
ਮੈਂ ਦੁਕਾਨ ਤੇ ਖਿਲਾਰ ਮੰਗਦੀ ਸੀ, ਉਹ Burma ਬੋਲਦਾ ਸੀ, "ਤੁਸੀਂ ਮੀਟ ਨਹੀਂ ਖਾਂਦੇ?"
ਨਾ।
ਉਹ ਦੁਕਾਨ ਤੇ ਨਾ ਲੈ ਕੇ ਜਾਓ ਮੈਨੂੰ, ਇਹ ਬੋਲਦਾ ਸੀਗਾ। ਮੈਂ ਕਿਹਾ, "ਚੰਗਾ, ਮੈਂ ਨਹੀਂ ਲੈ ਕੇ ਜਾਂਦੀ।"
ਸਮਰਜੀਤ ਸਿੰਘ ਜੀ, ਤੁਹਾਡਾ ਜਿਹੜਾ ਸਵਾਲ ਹੈ, ਇਹਦਾ ਜਵਾਬ ਲਹਿਰੀ ਸਰ ਥੋੜ੍ਹੀ ਦੇਰ ਚ ਦੇਣਗੇ।
ਇਹ ਤਾਂ ਮੀਟ ਇਹਨੂੰ ਦੁਕਾਨ
ਫਿਲਹਾਲ ਉਹ ਲੰਗਰ ਖਾ। ਅਰਨਿੰਗ ਸੋਰਸ ਕੀ ਹੈ ਇਹਨਾਂ ਦਾ ਜੀ?
ਹੈਂ?
Earning source.
ਇਹਨਾਂ ਦੀਆਂ ਜਿਹੜੀਆਂ
ਮੇਨ ਕੰਮ ਕੀ ਕਰਦੇ ਨੇ ਲੋਕ ਇੱਥੋਂ ਦੇ ਪੰਜਾਬੀ
ਇੱਥੇ ਇਹ ਖੇਤੀ ਦਾ ਕੰਮ ਹੈ, ਇਹ ਗਾਈਆਂ ਦਾ, ਦੁੱਧ ਦਾ। ਮੱਝਾਂ ਦਾ ਨਹੀਂ ਹੈ ਇੱਥੇ, ਖਾਲੀ ਗਾਈਆਂ ਹੈ ਖਾਲੀ, ਮੱਝਾਂ ਨਹੀਂ ਹੈ। ਪਾਣੀ ਦਾ, ਬੱਕਰੀਆਂ ਹੈ, ਭੇਡਾਂ ਹੈ, ਇਹੀ ਕੰਮ ਹੈ।
ਵਪਾਰ ਕਾਹਦਾ ਕਰਦੇ ਹੋ?
Thank you Goyal ਸਾਹਿਬ।
ਵਪਾਰ ਦਾ, ਖੇਤੀ ਦਾ।
ਸਿਮਰ।
ਹੁਣ ਤੇ 4-5 ਸਾਲ ਹੋ ਗਏ, ਹੁਣ ਮੀਂਹ ਨਹੀਂ ਵਰਸਿਆ ਤਾਂ ਹੁਣ ਖੇਤੀ ਦਾ ਕੰਮ।
ਸਾਰਾ ਕੁਝ ਹੀ ਬਾਰਿਸ਼ ਤੇ ਡਿਪੈਂਡ ਹੈ।
ਦੂਸਰਾ ਪਾਣੀ ਹੈ ਨਹੀਂ?
ਦੂਸਰਾ ਪਾਣੀ ਨਹੀਂ ਹੈ, ਨਦੀ ਨਹੀਂ ਹੈ।
ਨਦੀ ਵੀ ਨਹੀਂ?
ਨਹੀਂ ਹੈ, ਨਹੀਂ।
ਥੱਲੇ ਥੱਲੇ ਬੋਰ?
ਬਹੁਤ ਡੂੰਘਾ ਕਰਨਾ ਪੈਂਦਾ ਹੈ।
ਤੇ ਕਿੰਨਾ ਕੁ ਪੈਸਾ ਖਰਚਾ ਆਉਂਦਾ ਬੋਰ ਡੂੰਘਾ ਕਰਾਉਣ ਤੇ?
ਪਹਿਲੇ ਜ਼ਮਾਨੇ ਦੇ ਵਿੱਚ ਉਹ ਜਿਹੜਾ ਖੂਹ ਸੀਗਾ, ਉਹ ਪਹਿਲੇ ਜ਼ਮਾਨੇ ਵਾਲਾ ਖੂਹ ਸੀਗਾ, ਉਹਦੇ ਵਿੱਚ ਉਹ ਪਾਣੀ ਨਾ 30-40 ਫੁੱਟ ਤੱਕ ਖਿੱਚ ਕੇ ਲੈਣਾ ਪੈਂਦਾ ਇੱਕ ਬਾਲਟੀ ਲੈਣ ਵਾਸਤੇ, ਇੰਨਾ ਮੁਸ਼ਕਿਲ ਸੀ। ਹੁਣ ਤਾਂ
ਨਹੀਂ, ਹੁਣ ਖੇਤੀ ਵਾਲੇ ਕਿਸੇ ਕਿਸਾਨ ਨੇ
ਖੇਤੀ ਵਾਲੇ ਨਹੀਂ, ਨਹੀਂ, ਨਹੀਂ ਕਰਦੇ, ਨਹੀਂ ਕਰਦੇ।
ਪੈਸਾ ਬਹੁਤ ਖਰਚਾ ਹੁੰਦਾ।
ਹਾਂ, ਪੈਸਾ ਖਰਚਾ ਹੁੰਦਾ ਹੈ, ਨਹੀਂ ਕਰਦੇ।
ਦੁੱਧ ਦਾ ਡੱਬਾ ਬਣਾਣੀ ਨਾ, ਚੌਲ ਹੋ ਗਏ।
ਹੁਣ ਜਿਹੜਾ ਅੱਧਾ ਜਿਹੜਾ ਗਾਈਆਂ ਵਾਲੇ ਜਿਹੜੇ ਅੱਧੇ ਹੈ, ਹੁਣ ਪਿਆਰਾ ਸਿੰਘ ਹੈ, ਉਹ ਨੇਪੀਡੋ ਲੈਂਦਾ, ਨੇਪੀਡੋ ਕਿ ਨਹੀਂ। ਹੁਣ ਜਿਹੜੇ ਆ ਗਾਈਆਂ ਵਾਲੇ ਆ, ਉਹ ਉਧਰ ਚਲੇ ਜਾਂਦੇ। ਹੁਣ ਘਰੇ ਖਾਲੀ ਬੁੱਢੀਆਂ ਰਹਿ ਗਈਆਂ, ਬੱਚੇ ਰਹਿ ਗਏ ਖਾਲੀ। ਉਹ ਕੰਮ ਕਰਨ ਵਾਲੇ ਜਿਹੜੇ ਆ, ਬਾਹਰ ਆਪਣੇ ਗਾਈਆਂ ਨਾਲ, ਆਪਣੇ ਭੇਡਾਂ ਨਾਲ, ਆਪਣੇ ਬੱਕਰੀਆਂ ਨਾਲ ਜਾ ਕੇ ਰਹਿਣ ਲੱਗੇ ਹੋਰ ਜਗ੍ਹਾ ਤੇ।
ਕਰੇਲੇ। ਮਤਲਬ ਚਰਾਂਦਾ, ਜਿੱਥੇ ਪਸ਼ੂ ਚਰਾਉਣ ਵਾਸਤੇ ਖੁੱਲ੍ਹੀਆਂ ਥਾਵਾਂ ਹੈ, ਉੱਥੇ ਜਾ ਰਹੇ ਨੇ।
ਹਾਂ, ਹੈ। ਉੱਥੇ ਜਾ ਨਹੀਂ, ਉੱਥੇ ਰਹਿੰਦੇ ਆ।
ਉੱਥੇ ਰਹਿੰਦੇ ਉੱਥੇ।
ਉੱਥੇ ਤੋਂ ਫਿਰ ਆਪਣੇ ਮਾਂ ਨੂੰ, ਆਪਣੇ ਘਰ ਵਾਲਿਆਂ ਨੂੰ ਖਾਣ ਪੀਣ
ਖਾਣ ਪੀਣ ਵਾਸਤੇ, ਜਿਵੇਂ ਨੌਕਰੀ ਟਾਈਪ ਹੋ ਗਿਆ ਵੀ ਪਸ਼ੂਆਂ ਨੂੰ ਪਾਲਦੇ, ਲੇਕਿਨ ਘਰ ਤੋਂ ਦੂਰ ਰਹਿ ਕੇ ਪਾਲਦੇ।
ਦੂਰ ਲੈ ਕੇ ਪਾਲਦੇ, ਕਿਉਂਕਿ ਬਰਸਾਤ ਵੀ ਨਹੀਂ ਹੈ ਇੱਥੇ, ਮੌਸਮ ਨਹੀਂ ਠੀਕ ਹੈ, 5 ਸਾਲ ਹੋ ਗਏ।
ਇੱਕ ਲਹਿਰੀ ਸਰ, ਗੋਤ ਬਾਰੇ ਜਾਣਨਾ ਚਾਹੁੰਦੇ ਆ ਕਿ ਗੋਤ ਜਿਵੇਂ ਆਪਣੇ ਮਾਨ, ਸਿੱਖ, ਸੰਧੂ।
ਪੂਰਾ ਨਾਂ ਕੀ ਤੁਹਾਡਾ ਜੀ ਪੂਰਾ?
ਸਰਵਨ ਕੌਰ।
ਅੱਗੇ ਕਾਸਟ ਜੀ? ਸਰਨੇਮ?
ਜਿਸ ਤਰ੍ਹਾਂ
ਜਿਵੇਂ ਇਹ ਹੈ ਬਰਾੜ ਹੈ, ਇਹ ਜਸਵਿੰਦਰ ਸਿੰਘ ਬਰਾੜ। ਬਰਾੜ।
ਖੋਤੀ ਹੈ, ਨਾਮ ਦੇ ਸਾਨੂੰ ਨਹੀਂ ਪਤਾ, ਅਸੀਂ ਇੰਡੀਆ ਗਏ ਹੀ ਨਹੀਂ ਸੀ ਹੁਣ।
ਮੈਂ ਪੂਰੀ ਖੋਜ ਕੀਤੀ ਆ।
ਇੱਕ ਸਰ ਕੁਐਸਚਨ ਹੈ ਕਿ ਇਹ ਵਿਲਿੰਗ ਹੈਗੀ ਹੈ ਕਿ ਇਹ ਇੰਡੀਆ ਵਿੱਚ ਸ਼ਿਫਟ ਹੋਣਾ ਚਾਹੁੰਦੇ ਨੇ ਵਧੀਆ ਜ਼ਿੰਦਗੀ ਵਾਸਤੇ?
ਉਹਦੇ ਨਾਲ ਕੋਈ ਪਿੱਛੇ ਲੱਗਦਾ ਸੀ ਕੋਈ ਕੋਈ।
ਪੰਜਾਬ ਸਰਕਾਰ ਤੋਂ, ਇੱਕ ਮਿੰਟ।
ਚੱਠਾ ਸਾਹਿਬ, ਚੱਠਾ ਸਾਹਿਬ।
ਅਗਰ ਤੁਹਾਨੂੰ ਪੰਜਾਬ ਸਰਕਾਰ ਜਾਂ ਐਸਜੀਪੀਸੀ ਉੱਥੇ ਪੰਜਾਬ ਦੇ ਵਿੱਚ ਮੂਵ ਕਰਾਉਣਾ ਚਾਹੇ ਔਰ ਤੁਹਾਨੂੰ ਜਗ੍ਹਾ ਦੇਵੇ ਉੱਥੇ, ਤਾਂ ਕੀ ਇੱਥੋਂ ਦੇ ਸਿੱਖ ਪਰਿਵਾਰ ਹੈ ਉੱਥੇ ਸ਼ਿਫਟ ਹੋਣਾ ਚਾਹੁੰਦੇ ਆ?
ਵਸਣਾ ਚਾਹੁਣਗੇ ਉੱਥੇ?
ਇੰਡੀਆ ਦੇ ਵਿੱਚ?
ਇੰਡੀਆ ਵਿੱਚ ਇਹ ਬਰਮਾ ਵਾਲੇ ਤਾਂ ਨਹੀਂ ਵਸ ਸਕਦੀ, ਇਹ ਤਾਂ ਪੱਕਾ ਮੈਂ ਪਤਾ, ਕਿਉਂਕਿ ਅਸੀਂ ਵੀ ਘੁੰਮ ਕੇ ਆ ਗਏ ਨਾ, ਅਸੀਂ ਨਹੀਂ ਰਹਿ ਸਕਦੇ ਉੱਥੇ।
ਨਹੀਂ ਰਹਿ ਸਕਦੇ।
ਉਹ ਨਹੀਂ ਰਹਿ ਸਕਦੇ। ਤਾਂ ਤੁਸੀਂ ਕੀ ਮੰਨਦੇ ਹੋ?
ਅਸੀਂ ਇੱਥੇ ਸਾਡੀ ਜਿਹੜੀ ਹੈ, ਉਹ ਹੈ, ਅਸੀਂ ਖੁੱਲ੍ਹਾ ਹੈ, ਖੁੱਲ੍ਹਾ ਹੈ, ਕਿਤੇ ਵੀ ਜਾਓ। ਰਾਤ ਦੇ 12 ਵਜੇ ਵੀ ਹੁਣ ਅਸੀਂ ਜਾ ਸਕਦੇ।
ਆਜ਼ਾਦੀ।
ਕਿਤੇ ਵੀ ਜਾਓ।
ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਇੱਥੇ ਕੋਈ ਖਾਸ ਮੁਸ਼ਕਲ ਵੀ ਆਉਂਦੀ ਹੈ, ਕੋਈ ਦਰਿਆ ਫਰਕ ਕੋਈ?
ਕੋਈ ਜਿਵੇਂ ਪੰਜਾਬੀਆਂ ਨੂੰ ਤੁਹਾਡੇ ਨਾਲ ਤੇ ਬਰਮੀਸ਼ ਲੋਕਾਂ ਨਾਲ ਕੋਈ ਫਰਕ ਹੋਵੇ?
ਨਹੀਂ,
ਫਰਕ ਨਹੀਂ ਹੈ, ਨਹੀਂ ਹੈ, ਨਹੀਂ ਹੈ।
ਸਵਾਲ ਬਦਲ ਗਿਆ।
ਪੰਜਾਬੀਆਂ ਨਾਲ ਬਿਲਕੁਲ ਫਰਕ ਨਹੀਂ ਹੈ। ਖਾਲੀ ਮੁਸਲਮਾਨਾਂ ਨਾਲ ਉਹਨਾਂ ਦਾ ਥੋੜਾ ਫਰਕ ਹੈ।
ਚੱਠਾ ਸਾਹਿਬ, ਉਹਨਾਂ ਇੱਕੋ ਹੀ
ਕੀ ਹੈ ਨਹੀਂ ਦਾ?
ਉਸੇ ਸਵਾਲ ਨੂੰ ਕੰਟੀਨਿਊ ਕਰੋ।
ਪੰਜਾਬੀਆਂ ਦਾ
ਜੀ, ਪੰਜਾਬੀਆਂ ਦਾ ਫਰਕ ਨਹੀਂ ਹੈ।
ਤੁਸੀਂ ਨਹੀਂ ਉੱਥੇ ਕਿਉਂ ਨਹੀਂ ਸ਼ਿਫਟ ਹੋਣਾ ਚਾਹੁੰਦੇ? ਕੀ ਕਾਰਨ ਕੀ ਹੈ? ਮੈਂ ਕਹਾਂਗਾ ਉੱਥੇ ਸਾਰੀ ਸਾਰੀ ਸਿੱਖ ਕਮਿਊਨਿਟੀ ਹੈ, ਆਪਣਾ ਪਰਿਵਾਰ ਹੈ ਸਾਰਾ।
ਨਹੀਂ, ਠੀਕ ਹੈ, ਮਗਰ ਅਸੀਂ ਇੱਥੇ ਕਿਉਂਕਿ ਬੱਚੇ ਵੀ ਇੱਥੇ ਖੁੱਲ੍ਹਾ ਡੁੱਲ੍ਹਾ ਰਹਿੰਦੀ ਹੈ।
ਮਤਲਬ ਉੱਥੇ ਨਹੀਂ, ਉੱਥੇ ਤੁਸੀਂ ਸੇਫ ਨਹੀਂ ਮਹਿਸੂਸ ਕਰਦੇ ਉੱਥੇ?
ਮਤਲਬ ਜਿੱਥੇ ਤੁਸੀਂ ਕਹਿੰਦੇ ਵੀ ਰਾਤ ਨੂੰ 12 ਵਜੇ ਵੀ ਅਸੀਂ ਜਾ ਸਕਦੇ ਹਾਂ, ਤਾਂ ਇੰਡੀਆ ਦੇ ਵਿੱਚ ਕੀ ਨਹੀਂ ਜਾ ਸਕਦੇ?
ਜੀ।
ਮਤਲਬ
ਇੰਡੀਆ ਦੇ ਵਿੱਚ ਦਿਲ ਨਹੀਂ ਲੱਗਦਾ, ਨਾਲੇ ਕੁੜੀਆਂ ਬਾਹਰ ਅੰਦਰ ਇਹ ਲੋਕ ਇੰਨਾ ਨਹੀਂ ਜਾਣ ਦਿੰਦੇ।
ਦਿਲ ਨਹੀਂ ਲੱਗਦਾ।
ਅਸੀਂ ਇੱਥੇ ਤਾਂ ਕੁੜੀਆਂ ਜਾਂਦੀਆਂ ਹੈ, ਕੁੜੀਆਂ ਕੰਮ ਕਰਦੀਆਂ ਹੈ।
ਇੱਕ ਵੱਡਾ ਪੁਆਇੰਟ ਜਿਹੜਾ ਹੈਗਾ ਇਹਨਾਂ ਦੀ ਗੱਲਾਂ ਚੋਂ ਨਿਕਲ ਕੇ ਸਾਹਮਣੇ ਆਇਆ ਕਿ ਇਹ ਇੰਡੀਆ ਇਸ ਲਈ ਨਹੀਂ ਜਾਣਾ ਚਾਹੁੰਦੇ ਕਿ ਆਪਣਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਔਰ ਇੰਡੀਆ ਦੇ ਵਿੱਚ ਕੁੜੀਆਂ ਨੂੰ ਇੰਨੀ ਆਜ਼ਾਦੀ ਨਹੀਂ ਜਿੰਨੀ ਆਜ਼ਾਦੀ ਇੱਥੇ ਹੈ। ਤਾਂ ਇਹ ਜਿਹੜਾ ਹੈਗਾ ਇਹ ਆਪਣੇ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਦੇ ਲਈ ਬਹੁਤ ਵੱਡਾ ਸਵਾਲ ਹੈ, ਕਿਉਂਕਿ ਇਹ Burma ਛੋਟਾ ਜਿਹਾ ਦੇਸ਼ ਹੈ ਔਰ ਇੱਥੇ ਕੁੜੀਆਂ ਨੂੰ ਇੰਨੀ ਆਜ਼ਾਦੀ ਹੈ ਔਰ ਆਪਣਾ ਇੰਨਾ ਵੱਡਾ ਦੇਸ਼ ਹੋਣ ਦੇ ਬਾਵਜੂਦ ਕੁੜੀਆਂ ਨੂੰ ਆਪਾਂ ਗੁਲਾਮ ਰੱਖਿਆ ਹੋਇਆ ਹੈ। ਤਾਂ ਇਹ ਜਿਹੜਾ ਕੁਐਸਚਨ ਇਹਨਾਂ ਦਾ, ਇਹ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਦੇ ਉੱਤੇ ਹੈ, ਤਾਂ ਸਰਕਾਰਾਂ ਨੂੰ ਇਹਦੇ ਉੱਤੇ ਜਿਹੜਾ ਹੈਗਾ ਧਿਆਨ ਦੇਣ ਦੀ ਲੋੜ ਹੈਗੀ ਹੈ।
ਇੱਕ ਸੁਖ ਸ਼ਰਮਾ ਜੀ ਪੁੱਛਣਾ ਚਾਹੁੰਦੇ ਨੇ ਕਿ ਪੰਜਾਬੀ 'ਚ ਸਕੂਲੀ ਸਿੱਖਿਆ ਉਪਲਬਧ ਹੈ?
ਪੰਜਾਬੀ ਦੇ
ਸਕੂਲਾਂ ਦੇ ਵਿੱਚ ਪੰਜਾਬੀ ਪੜ੍ਹਾਈ ਜਾਂਦੀ ਹੈਗੀ ਆ ਕਿ ਨਹੀਂ ਹੈ।
ਨਹੀਂ, Burma ਦੇ ਵਿੱਚ ਨਹੀਂ ਹੈ। ਖਾਲੀ 2 ਮਹੀਨੇ ਉਹ ਛੁੱਟੀਆਂ ਦੇ ਟਾਈਮ ਹੈ, ਗੁਰਦੁਆਰੇ ਬੱਚਿਆਂ ਨੂੰ ਪੜ੍ਹਾਉਂਦੇ ਆ।
ਸਿਖਾਉਂਦੇ।
ਇਹ ਮਾਮਲੇ ਮਾਮਲੇ ਬੱਚਿਆਂ ਦਾ ਪੜ੍ਹਾਈ ਹੈਗੀ ਹੈ ਗੁਰਮੁਖੀ।
ਅੱਛਾ, ਉਹਦੇ ਵਿੱਚ ਨਹੀਂ ਹੈ?
ਨਹੀਂ ਹੈ।
ਸਕੂਲਾਂ ਦੇ ਵਿੱਚ ਨਹੀਂ ਹੈ।
ਸਕੂਲਾਂ ਦੇ ਵਿੱਚ ਬਿਲਕੁਲ ਨਹੀਂ ਹੈ।
ਅਲਾਉਡ ਨਹੀਂ ਹੈਗੀ?
ਸਕੂਲਾਂ ਵਿੱਚ ਖਾਲੀ Burma ਹੈਗਾ।
ਤੁਸੀਂ ਪੁੱਛਣਾ ਕੁਛ?
ਖਾਲੀ ਇਹੀ ਹੈ। ਇਹ ਗੁਰਮੁਖੀ, ਮੈਂ ਹਿੰਦੀ ਨਹੀਂ ਹੈ।
ਓਕੇ।
ਗੁਰਮੁਖੀ ਹਿੰਦੀ ਤਾਂ ਸਾਡੇ ਗੁਰਦੁਆਰੇ ਪੜ੍ਹਾਉਂਦੀ ਹੈ। ਹਿੰਦੀ ਜਿਹੜੀ ਹੈ ਉਹਨਾਂ ਦੇ ਹਿੰਦੀ ਸਕੂਲ ਦੇ ਵਿੱਚ ਪੜ੍ਹਾਉਂਦੇ ਆ, ਇਹੀ ਖਾਲੀ ਹੈ। ਉਹ ਵੀ 2 ਮਹੀਨੇ ਛੁੱਟੀਆਂ ਦੇ ਵਿੱਚ ਪੜ੍ਹਾਉਂਦੇ ਆ।
ਇੱਥੋਂ ਦੇ ਅਸੀਂ ਦੇਖਿਆ, ਜਿਹੜੇ ਕਾਫੀ ਪਰਿਵਾਰ ਨੇ ਜਾਂ ਕਾਫੀ ਬਜ਼ੁਰਗ ਨੇ, ਉਹਨਾਂ ਨੂੰ ਵੀ ਪੰਜਾਬੀ ਨਹੀਂ ਆਉਂਦੀ, ਜਿਵੇਂ ਉਹ ਊਧਮ ਸਿੰਘ ਸੀਗੇ।
ਉਹਨਾਂ ਨੂੰ ਨਹੀਂ ਆਉਂਦੀ। ਉਹਨਾਂ ਦੇ ਦਾਦੀ ਜਿਹੜੀ ਹੈ ਬਰਮਨ, ਉਹ ਪਿਓਰ ਇੱਥੇ ਦੀ।
ਦਾਦੀ ਬਰਮੀ ਸੀ?
ਹਾਂ।
ਓਕੇ।
ਹਾਂ, ਉਹਨਾਂ ਦਾ ਦਾਦਾ ਜਿਹੜਾ ਸੀ ਇੰਡੀਆ ਤੋਂ ਹੈ ਉਹ।
ਇਸ ਕਰਕੇ ਮਾਂ ਦੀ ਭਾਸ਼ਾ ਦਾ ਅਸਰ ਪੈਂਦਾ ਹੈ।
ਪਤਾ ਕਿ ਸੋਹਣਾ ਲੋਣਾ ਸਭ ਨਹੀਂ, ਉਹ ਮਿਲਟਰੀ ਤੇ ਇੰਡੀਆ ਦੀ ਮਿਲਟਰੀ ਤੇ ਆਈ ਸੀ।
ਮਿਲਟਰੀ ਤੋਂ ਆਈ ਸੀ।
ਇੱਥੇ ਆ ਕੇ ਬਰਮੇ ਬੁੱਢੀਆਂ ਦੇ ਨਾਲ ਵਿਆਹ ਹੋਈ। ਸਭ ਬੱਚੇ ਕੇਸ ਅੱਛੇ ਹੈ, ਪੜ੍ਹਦੀ ਹੈ, ਪੜ੍ਹੀ ਲਿਖੀ ਸਭ ਤੋਂ ਹੈ, ਖਾਲੀ ਆਪਣੀ ਬੋਲੀ ਨਹੀਂ ਸਮਝਦੀ, ਖਾਲੀ ਇਹ ਨਹੀਂ ਹੈ, ਕਦੇ ਬੋਲੀ ਤਾਂ ਸਮਝਦੇ।
ਇੱਥੇ ਬਰਮਨਾਂ ਦੇ ਨਾਲ ਵਿਆਹ ਹੋ ਗਿਆ। ਬੋਲੀ ਨਹੀਂ ਸਮਝਦੇ ਹੈ, ਬੋਲਦੇ ਨਹੀਂ, ਵਾਪਸ ਨਹੀਂ ਬੋਲ ਸਕਦੇ।
ਕਦੇ
ਬੋਲ ਨਹੀਂ ਸਕਦੇ।
ਬੋਲ ਨਹੀਂ ਸਕਦੇ, ਸਮਝ ਲੈਂਦੇ ਆ।
ਅੱਛਾ, ਇੱਕ ਸੁਖਵੰਤ ਕੌਰ ਜੀ, ਹੋਰ ਦੱਸਿਓ ਕਿ ਜਿਸ ਤਰ੍ਹਾਂ ਇੱਥੇ ਲੜਕੀਆਂ ਨੂੰ ਆਜ਼ਾਦੀ ਹੈ, ਬਹੁਤ ਅੱਛੇ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਲੜਕੀਆਂ ਜਿਹੜੀਆਂ ਹੈਗੀਆਂ, ਉਹ
ਕੀਰਤਨ ਵੀ ਬੱਚੇ ਨਾਲ ਕੀਰਤਨ, ਸ਼ਬਦ, ਆਸਾ ਦੀ ਵਾਰ ਕੁੜੀਆਂ ਕਰਦੀਆਂ ਇੱਥੇ, ਜ਼ਿਆਦਾ ਕੁੜੀਆਂ ਦਾ ਹੈ।
ਦੇਖੋ, ਉਹ ਦੱਸ ਰਹੇ ਹੈ ਜਿਵੇਂ ਕਿ ਪੰਜਾਬੀ ਜਿਹੜੀ ਆਸਾ ਦੀ ਵਾਰ ਦਾ ਜਾਂ ਉਹ ਕੀਰਤਨ ਹੈ ਜਾਂ ਉਹ ਸਾਰਾ ਲੜਕੀਆਂ ਕਰਦੀਆਂ।
ਲੜਕੀਆਂ ਹਾਂ।
ਲੜਕੀਆਂ ਨੂੰ ਬਹੁਤ ਬਹੁਤ ਆਜ਼ਾਦੀ ਹੈ। ਪਰ ਇੱਕ ਗੱਲ ਦੱਸੋ ਕਿ ਲੜਕੀਆਂ ਨੂੰ ਜਿਸ ਤਰੀਕੇ ਨਾਲ ਵਿਆਹ ਕੇ ਤੋਰਿਆ ਜਾਂਦਾ ਹੈ, ਵੀ ਇੱਥੇ ਕੋਈ ਲੜਕੇ ਨੂੰ ਵਿਆਹ ਕੇ ਤੋਰਿਆ ਜਾਂਦਾ ਹੈ, ਉਹਨੂੰ ਦਾਜ ਵੀ ਦਿੱਤਾ ਜਾਂਦਾ ਹੈ ਜਾਂ ਕੀ ਹੈ? ਇਹ ਕੀ, ਇਹ ਸਾਰਾ ਇਹਦੇ ਬਾਰੇ ਦੱਸੋ ਸਾਨੂੰ।
ਦਾਜ ਤਾਂ ਐਸੇ ਤਰ੍ਹਾਂ ਹੈ ਜੀ, ਜਿਹਦੇ ਕੋਲ ਹੈ ਉਹ ਦਾਜ ਦੇ ਸਕਦਾ ਹੈ, ਜਿਹਦੇ ਕੋਲ ਨਹੀਂ ਹੈ ਉਹ ਨਹੀਂ ਦੇ ਸਕਦਾ।
ਕੱਢ ਦਿੱਤਾ।
ਇਸ ਤਰ੍ਹਾਂ।
ਜਿਸ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਕੀ ਹੈ ਕਿ ਉੱਥੇ ਤਾਂ ਇਹ ਜ਼ਰੂਰੀ ਹੋ ਗਿਆ ਅੱਜ ਕੱਲ੍ਹ ਦਾਜ।
ਉਹ ਨਹੀਂ ਮੰਗਦੇ।
ਆਪਣੇ ਪੰਜਾਬ ਦੇ ਵਿੱਚ ਕੁੜੀ ਦਾ ਵਿਆਹ ਕਰਨਾ ਬਹੁਤ ਮੁਸ਼ਕਲ ਹੈ ਅੱਜ ਕੱਲ੍ਹ ਉੱਥੇ।
ਇੱਥੇ ਤਾਂ
ਤਾਂ ਇੱਥੇ ਇਦਾਂ ਦਾ ਹੈ ਜਾਂ ਨਹੀਂ, ਇੱਥੋਂ ਦਾ ਕੀ
ਇੱਥੇ ਤਾਂ ਨਹੀਂ ਹੈ, ਇੱਥੇ ਤਾਂ ਨਹੀਂ ਹੈ।
ਦੇ ਸਕਦਾ ਤਾਂ ਦੇ, ਨਾ ਦੇ ਸਕਦਾ ਨਾ
ਦੇ ਸਕਦਾ ਤੇ ਦਿਓ।
ਲੜਕੇ ਵਾਲੇ ਮੰਗ ਕਰਦੇ ਆ?
ਨਾ ਦਿਓ, ਮੁੰਡੇ ਵਾਲੇ ਨਹੀਂ ਮੰਗਦੇ।
ਨਹੀਂ ਮੰਗਦੇ।
ਆਪਣੀ ਮਰਜ਼ੀ ਨਾਲ।
ਅੱਛਾ।
ਆਪਣੀ ਮਰਜ਼ੀ ਨਾਲ।
ਆਪਣੀ ਮਰਜ਼ੀ ਨਾਲ
ਦੇ ਸਕਦਾ ਤਾਂ ਦੇ, ਨਾ ਦੇ ਤਾਂ ਨਾ ਦੇ।
ਅੱਛਾ, ਫਿਰ ਜਿਹੜੇ ਤੁਸੀਂ ਆਨੰਦ ਕਾਰਜ ਹੈ ਜਾਂ ਉਹ ਫਿਰ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਕਰਦੇ ਹੋ ਜਾਂ ਕਿਸ ਤਰੀਕੇ ਨਾਲ ਕਰਦੇ ਹੋ?
ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਕਰਦੇ ਆ।
ਚਾਰ ਲਾਵਾਂ, ਚਾਰ ਲਾਵਾਂ ਲੈ ਕੇ।
ਚਾਰ ਲਾਵਾਂ, ਚਾਰ ਲਾਵਾਂ।
ਕਰਦੇ, ਸਭ ਕਰਦੇ, ਮਿਲਣੀ ਕਰਦੀ ਹੈ।
ਕੰਮ ਵੀ ਜਿਹੜੇ ਆ ਇੱਥੇ ਨਾ, ਕੰਮ ਜਿਹੜੇ ਜ਼ਿਆਦਾ ਕਰਦੀਆਂ ਕੁੜੀਆਂ, ਜ਼ਿਆਦਾ।
ਸ਼ਾਦੀ ਦੇ ਪਹਿਲੇ ਗਾਉਣ ਸਭ ਕਰਦੇ।
ਸਭ ਕਰਦੇ ਆ। ਉਹ ਫਿਰ ਪੁਰਾਣਾ ਸਾਰਾ ਸੱਭਿਆਚਾਰ ਵੀ ਇਹਨਾਂ ਨੇ, ਲਹਿਰੀ ਸਾਹਿਬ, ਇਹ ਰੱਖਿਆ ਹੋਇਆ।
ਖੇਤਾਂ ਦੇ ਵਿੱਚ ਵੀ ਕੁੜੀਆਂ ਕੰਮ
ਖੇਤਾਂ ਵਿੱਚ ਵੀ ਕੁੜੀਆਂ, ਹਾਂ।
ਇੱਕ ਜਿਵੇਂ ਮਤਲਬ ਕੀ ਹੈ ਕਿ ਹੁਣ ਜਿਹੜੀ ਹੁਣ ਦੀ ਪੀੜ੍ਹੀ ਹੈਗੀ ਆ, ਉਹ ਪੰਜਾਬੀ ਤੋਂ ਜਾਂ ਗੁਰਮੁਖੀ ਤੋਂ ਦੂਰ ਹੋ ਗਈ ਹੈ।
ਗੁਰਮੁਖੀ ਤਾਂ ਹੈ ਉਹਨਾਂ ਦੇ ਕੋਲ, ਕੀਰਤਨ ਸ਼ਬਦ ਸਭ ਕੁਝ ਹੈ, ਖਾਲੀ ਬੋਲੀ ਨਹੀਂ ਜਾਂਦੇ।
ਹਾਂ, ਤਾਂ ਮਤਲਬ ਕਿ ਜੋ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਅੰਮ੍ਰਿਤਸਰ ਸਾਹਿਬ ਦੀ, ਤਾਂ ਉਹਨਾਂ ਤੋਂ ਤੁਸੀਂ ਮੰਗ ਕਰਦੇ ਹੋ ਕਿ ਵੀ ਉਹ ਜਿਹੜਾ ਹੈਗਾ ਇੱਥੇ ਆ ਕੇ ਸਿਖਾਉਣ ਇਹਨਾਂ ਨੂੰ ਜਾਂ ਸਪੈਸ਼ਲ ਸਕੂਲ ਖੋਲ੍ਹਣ ਜਾਂ ਕੁਛ ਇੱਦਾਂ ਦਾ ਕਰਨ?
ਉਹ ਤਾਂ ਇਹਨਾਂ ਦੇ ਪ੍ਰੈਜ਼ੀਡੈਂਟ, ਇਹਨਾਂ ਦੇ ਵੱਡੇ ਆਦਮੀ।
ਨਹੀਂ, ਨਹੀਂ, ਆਪਣਾ ਐਜ਼ ਸਿੱਖ ਪਰਿਵਾਰ ਹੋਣ ਦੇ ਨਾਤੇ ਆਪਾਂ
ਤੁਹਾਡਾ ਮਨ ਕਰਦਾ ਕਿ ਨਹੀਂ? ਮਨ ਕਰਦਾ ਵੀ?
ਕਰਦਾ ਹੈ ਨਾ, ਮਨ ਤਾਂ ਆ ਕੇ ਭਾਈ ਸਿਖਾਓ ਨਾ ਸਾਨੂੰ।
ਹਾਂ, ਇਹ ਜੀ ਕਹਿਣ ਦਾ ਭਾਵ ਇਹ ਮਨ ਕਰਦਾ ਹੈ।
ਹਾਂ ਨਾ, ਮਨ ਕਰਦਾ ਹੈ, ਸਿਖਾਓ ਨਾ ਸਾਨੂੰ। ਜਿਹੜਾ ਨਹੀਂ ਪਤਾ ਹੈ ਸਾਨੂੰ ਸਿਖਾਣੇ ਸੇ ਤਾਂ ਸਾਨੂੰ ਪਤਾ ਲੱਗੂਗਾ।
ਸਿੱਖਣ ਦੀ ਇੱਛਾ ਹੈਗੀ।
ਸਿੱਖਣ ਦੀ ਇੱਛਾ ਹੈ।
ਬੱਚਿਆਂ ਦੀ ਵੀ?
ਬੱਚਿਆਂ ਦੀ ਵੀ।
ਸਾਰੇ।
ਸਾਰੇ। ਤੁਸੀਂ ਬਚਾਓ।
ਨਿਆਣੇ ਨੂੰ ਆ ਕੇ ਪਤਾ ਹੁੰਦਾ ਹੀ ਹੈ।
ਨਾ, ਹੁਣ ਦੇਖੋ ਨਾ, ਗੁਰਦੁਆਰੇ ਭਾਈਆਂ ਵੇਖੇ, ਭਾਈ ਗਏ, ਛੁੱਟੀ ਲੈ ਕੇ ਚਲੇ ਗਿਆ, ਉਹ 2 ਮਹੀਨੇ ਹੋ ਗਏ, 3 ਮਹੀਨਾ ਹੋ ਗਿਆ।
ਕਿੱਥੋਂ ਆਓ?
ਉਹ ਮੁੰਬਈ ਤੋਂ ਆਏ।
ਅੱਛਾ।
ਹਾਂ, ਹੁਣ ਦੇਖੋ, ਹੁਣ ਬੱਚਿਆਂ ਦੀ ਪੜ੍ਹਾਈ ਹੁਣ ਐਵੇਂ 2 ਮਹੀਨੇ ਐਵੇਂ।
ਆਪਦੇ ਸ਼ਬਦਾਂ 'ਚ ਇੱਕ ਵਾਰੀ ਇਹ ਚੀਜ਼ ਬਿਆਨ ਕਰੋ।
ਦੋਸਤੋ, ਤੇ ਹੁਣ ਤੱਕ ਜਿੰਨਾ ਕੁ ਇਹਨਾਂ ਬੀਬੀਆਂ ਮਾਈਆਂ ਭੈਣਾਂ
ਅਸੀਂ ਤਾਂ ਹੋਰ ਵੀ ਸਿੱਖਣ ਮੰਗਦੇ ਆ, ਕਿਉਂਕਿ ਭਾਈ ਨਹੀਂ ਹੋਣੇ ਸੇ ਵੀ ਅਸੀਂ ਇਹ ਗੁਰਦੁਆਰੇ ਨੂੰ ਸੰਭਾਲ ਸਕੇ ਨਾ।
ਤਾਂ ਇਹਨਾਂ ਨਾਲ ਹੁਣ ਤੱਕ ਜਿੰਨੀ ਜੋ ਗੱਲਬਾਤ ਕੀਤੀ ਹੈ, ਉਹਦੇ ਚੋਂ ਇੱਕ ਗੱਲ ਸਾਹਮਣੇ ਆਈ ਹੈ ਕਿ ਭਾਵੇਂ ਇਹ ਬਰਮਾ ਦੇ ਵਿੱਚ ਬੈਠੇ ਨੇ, ਪਰ ਇਹ ਸਿੱਖੀ ਦੇ ਨਾਲ ਪੂਰੀ ਤਰ੍ਹਾਂ ਜੁੜੇ ਹੋਏ ਨੇ ਔਰ ਪੰਜਾਬੀ ਤੋਂ ਥੋੜ੍ਹਾ ਦੂਰ ਹੋ ਰਹੇ ਨੇ, ਪਰ ਪੰਜਾਬੀ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਨੇ। ਔਰ ਇਹਨਾਂ ਦੀ ਮੰਗ ਹੈ SGPC ਦੇ ਕੋਲੋਂ ਕਿ SGPC ਜਿਹੜਾ ਹੈਗਾ ਉਹ ਥੋੜ੍ਹਾ ਅੱਗੇ ਆਵੇ ਔਰ ਇਹਨਾਂ ਨੂੰ ਪੰਜਾਬੀ ਸਿਖਾਵੇ ਔਰ ਸਿੱਖਣਾ ਚਾਹੁੰਦੇ ਆ। ਜਿਹੜੇ ਬਜ਼ੁਰਗ ਨੇ ਉਹ ਵੀ ਸਿੱਖਣਾ ਚਾਹੁੰਦੇ ਨੇ, ਜੋ ਅਧਖੜ ਨੇ ਉਹ ਵੀ ਸਿੱਖਣਾ ਚਾਹੁੰਦੇ ਨੇ ਔਰ ਜੋ ਬੱਚੇ ਆ ਉਹ ਵੀ ਸਿੱਖਣਾ ਚਾਹੁੰਦੇ ਆ। ਪਰ ਪਤਾ ਨਹੀਂ ਕੀ ਇਹੋ ਜਿਹੀ ਮਜਬੂਰੀ ਹੈ SGPC ਦੀ ਕਿ ਉਹ ਜੋ ਕੰਮ ਕਰਨ ਵਾਲੇ ਨੇ ਉਹ ਉਹਨਾਂ ਤੋਂ ਮੁਨਕਰ ਹੋ ਰਹੀ ਹੈ, ਉਹਨਾਂ ਤੋਂ ਦੂਰ ਹੋ ਰਹੀ ਹੈ। ਔਰ ਜੋ ਸਿੱਖ ਪਰਿਵਾਰ ਇੱਥੇ ਬੈਠੇ ਨੇ, ਜੋ ਪੰਜਾਬੀ ਦੇ ਨਾਲ, ਗੁਰਮੁਖੀ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਨੇ, ਉਹਨਾਂ ਵੱਲ ਧਿਆਨ ਨਹੀਂ ਦੇ ਰਹੀ। SGPC ਨੂੰ ਇਸ ਵੀਡੀਓ ਦਾ, ਇਹਨਾਂ ਗੱਲਾਂ ਬਾਤਾਂ ਦਾ ਜਿਹੜਾ ਹੈਗਾ ਨੋਟਿਸ ਲੈਣਾ ਚਾਹੀਦਾ ਹੈ ਔਰ ਫਿਊਚਰ ਦੇ ਵਿੱਚ ਜਿਹੜਾ ਹੈਗਾ ਇੱਥੇ ਪੰਜਾਬੀ ਸਕੂਲ ਜਿਹੜਾ ਹੈਗਾ Burma ਦੇ ਨਾਲ ਟਾਈ ਅਪ ਕਰਕੇ ਪੰਜਾਬੀ ਸਕੂਲ ਖੋਲ੍ਹਣੇ ਚਾਹੀਦੇ ਨੇ ਔਰ ਜਿਹੜਾ ਹੈਗਾ ਵਿਸ਼ੇਸ਼ ਕਲਾਸਾਂ ਇੱਥੇ ਲਗਾਈਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਇੱਥੇ ਜਿਹੜੇ ਸਕੂਲ ਨੇ ਉਹਨਾਂ ਦੇ ਵਿੱਚ ਪੰਜਾਬੀ ਨਹੀਂ ਪੜ੍ਹਾਈ ਜਾਂਦੀ, ਉਹਨਾਂ ਵਿੱਚ ਜਾਂ ਬਰਮੀ 'ਚ ਪੜ੍ਹਾਈ ਜਾਂਦੀ ਹੈ ਜਾਂ ਇੰਗਲਿਸ਼ ਪੜ੍ਹਾਈ ਜਾਂਦੀ ਹੈ। ਔਰ ਜੋ ਪੰਜਾਬੀ ਦੀਆਂ ਕਲਾਸਾਂ ਨੇ ਉਹ ਗੁਰਦੁਆਰੇ ਦੇ ਵਿੱਚ ਹੀ ਲਗਾਈਆਂ ਜਾਂਦੀਆਂ ਨੇ। ਔਰ ਹੁਣ ਮਾਤਾ ਜੀ ਨੇ ਦੱਸਿਆ ਕਿ ਇੱਥੋਂ ਦੀ ਵਿਡੰਬਣਾ ਇਹ ਹੈ ਕਿ ਜੋ ਪੰਜਾਬੀ ਪੜ੍ਹਾਉਣ ਵਾਲਾ ਭਾਈ ਜੀ ਹੈ, ਉਹ ਵੀ ਇੱਕੋ ਹੀ ਹੈ ਇੱਥੇ, ਔਰ ਉਹ ਹੁਣ ਪਿਛਲੇ ਇੱਕ ਮਹੀਨੇ ਤੋਂ ਛੁੱਟੀ ਗਿਆ ਹੋਇਆ ਹੈ ਔਰ ਬੱਚਿਆਂ ਨੂੰ ਛੁੱਟੀਆਂ ਹੋਈਆਂ ਨੇ ਔਰ ਬੱਚੇ ਜਿਹੜੇ ਹੈਗੇ ਨੇ ਉਹ ਪੰਜਾਬੀ ਨਹੀਂ ਸਿੱਖ ਪਾ ਰਹੇ। ਤਾਂ ਇਹ ਜਿਹੜਾ ਹੈਗਾ SGPC ਨੂੰ ਇਹਦੇ ਵਿੱਚ ਇਨੀਸ਼ੀਏਟਿਵ ਲੈਣਾ ਚਾਹੀਦਾ ਹੈ, ਪੰਜਾਬ ਸਰਕਾਰ ਦੇ ਨਾਲ, ਭਾਰਤ ਸਰਕਾਰ ਦੇ ਨਾਲ ਤਾਲਮੇਲ ਬਿਠਾ ਕੇ Burma ਦੇ ਵੱਲ ਕੂਚ ਕਰਨਾ ਚਾਹੀਦਾ ਜਲਦੀ ਤੋਂ ਜਲਦੀ, ਤਾਂ ਕਿ ਇਹ ਜਿਹੜੇ ਸਿੱਖ ਪਰਿਵਾਰ ਨੇ ਇਹ ਪੰਜਾਬੀ ਦੇ ਨਾਲ ਔਰ ਗੁਰਮੁਖੀ ਦੇ ਨਾਲ ਜੁੜੇ ਰਹਿ ਸਕਣ। ਔਰ ਬਾਕੀ ਗੱਲਾਂ ਬਾਤਾਂ ਹੋਰ ਆਪਾਂ ਕਰਦੇ ਹਾਂ। ਅਗਰ ਕੋਈ ਸਵਾਲ ਜਵਾਬ ਤੁਹਾਡਾ ਹੋਵੇ ਜਾਂ ਆਪਣੇ ਪੰਜਾਬੀ ਐਡਵੈਂਚਰ ਬੀਬੀਆਂ ਤੋਂ ਜਾਣਨਾ ਚਾਹੁੰਦਾ ਇੱਥੋਂ ਦੇ Burma ਦੇ ਪੰਜਾਬੀ ਪਰਿਵਾਰਾਂ ਤੋਂ, ਤਾਂ ਆਪਾਂ ਰਾਬਤਾ ਜਿਹੜੀ ਗੱਲਬਾਤ ਦਾ ਸਿਲਸਿਲਾ ਜਾਰੀ ਰੱਖਦੇ ਹਾਂ। ਚੱਠਾ ਸਾਹਿਬ, ਤੁਸੀਂ ਕੋਈ ਗੱਲਬਾਤ?
ਬਿਲਕੁਲ ਜੀ, ਸਿਮਰਨਜੀਤ ਸਿੰਘ ਕਹਿੰਦੇ ਨੇ ਕਿ ਸਰਕਾਰ ਨੂੰ ਲੋੜ ਹੈ। ਬਿਲਕੁਲ ਜੀ, ਲਹਿਰੀ ਸਾਹਿਬ ਵੀ ਇਹੀ ਕਹਿ ਰਹੇ ਨੇ ਕਿ ਸਰਕਾਰ ਨੂੰ ਲੋੜ ਹੈ ਇਹਨਾਂ ਨੂੰ ਚੰਗੀ ਲਾਈਫ ਦਿੱਤੀ ਜਾਵੇ।
ਫੋਕਸ ਉਹਨਾਂ ਤੇ ਰੱਖੋ, ਉਹਨਾਂ ਫੈਮਲੀਆਂ ਤੇ।
ਤੇ ਇਹਨਾਂ ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ। ਬਿਲਕੁਲ, ਬਿਲਕੁਲ ਸਰ।
ਕੋਈ ਸਵਾਲ ਜਵਾਬ ਇੱਕ ਇੱਕ ਕਰਕੇ। ਚੱਠਾ ਸਾਹਿਬ।
ਹੋਰ ਸਵਾਲ ਜੀ ਤੁਹਾਡਾ?
ਚੱਠਾ ਸਾਹਿਬ ਤੁਸੀਂ।
ਅੱਛਾ, ਸਾਨੂੰ ਇੱਕ ਗੱਲ ਜਿਹੜੀ ਹੈਗੀ ਹੈ, ਉਹ ਇਹ ਵੀ ਲੱਗਦੀ ਹੈਗੀ ਹੈ ਕਿ ਜਦੋਂ ਦੁੱਖ ਤਕਲੀਫ ਤੇ ਜਾਂ ਖੁਸ਼ੀ ਗਮੀ ਦਾ ਹੁੰਦਾ ਹੈ, ਤੁਸੀਂ ਸਾਰੇ ਇਕੱਠੇ ਹੁੰਦੇ ਹੋ। ਤੁਹਾਨੂੰ ਮਤਲਬ ਸਾਰਿਆਂ ਨੂੰ ਇਕੱਠੇ ਇੱਥੇ ਮਿਲ ਕੇ, ਤੁਸੀਂ ਰਲ ਮਿਲ ਕੇ ਤਿਉਹਾਰ ਮਨਾਉਂਦੇ ਹੋ। ਜਿਵੇਂ ਇਹ ਗੁਰਦੁਆਰੇ ਦੇ ਵਿੱਚ ਕਿੰਨੇ ਕੁ ਤਿਉਹਾਰ ਹੈ, ਕਿੰਨੇ ਕੁ ਗੁਰਦੁਆਰਾ ਸਾਹਿਬ ਇਹ ਹੈ, ਇੱਕ।